ਪੰਜਾਬ ਦੇ 84 ਸਰਪੰਚਾਂ ਅਤੇ 697 ਪੰਚਾਂ ਦੀਆਂ ਪਈਆਂ ਅੱਜ ਵੋਟਾਂ। ਅੰਮ੍ਰਿਤਸਰ ਜ਼ਿਲ੍ਹੇ ਅੰਦਰ 12 ਸਰਪੰਚਾਂ ਅਤੇ 69 ਪੰਚਾਂ ਦੀਆਂ ਹੋਈ ਚੋਣ। ਜੇਕਰ ਗੱਲ ਕੀਤੀ ਜਾਵੇ ਅਜਨਾਲਾ ਬਲਾਕ ਦੀ, ਤਾਂ ਅਜਨਾਲਾ ਬਲਾਕ ਵਿੱਚ ਤਿੰਨਾਂ ਪਿੰਡਾਂ ਦੇ ਸਰਪੰਚੀ ਦੇ ਲਈ ਟੋਟਲ 8 ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਇਸੇ ਤਰ੍ਹਾਂ ਹੀ ਸਰਪੰਚੀ ਦੀ ਉਮੀਦਵਾਰੀ ਪਿੰਡ ਫੁੱਲੇਚੱਕ ਤੋਂ ਸੁਖਜੀਤ ਕੌਰ ਨੇ 72 ਵੋਟਾਂ ਨਾਲ ਜਿੱਤ ਹਾਸਲ ਕੀਤੀ। ਸੁਖਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਆਖਿਆ ਕਿ ਪੰਚਾਇਤ ਦਾ ਜੋ ਵੀ ਅਧੂਰਾ ਕੰਮ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। ਜਿਹੜੀ ਮੈਨੂੰ ਮੇਰੇ ਪਿੰਡ ਨੇ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਮੈਂ ਤਨਦੇਹੀ ਨਾਲ ਨਿਭਾਵਾਂਗੀ। ਪਿੰਡ ਵਾਸੀਆਂ ਨੇ ਢੋਲ ਵਜਾ ਕੇ, ਭੰਗੜੇ ਪਾ ਕੇ ਆਪਣੀ ਜਿੱਤ ਦੀ ਖੁਸ਼ੀ ਮਨਾਈ ਅਤੇ ਸੁਖਜੀਤ ਕੌਰ ਨੇ ਪਿੰਡ ਵਾਲਿਆਂ ਦਾ ਫਿਰ ਤੋਂ ਦਿਲ ਤੋਂ ਧੰਨਵਾਦ ਕੀਤਾ।
ਕੀ ਨਾਂ ਜੇ, ਕੀ ਕਹਿਣਾ ਚਾਹੁੰਦੇ ਜੇ, ਅੱਜ ਸਰਪੰਚ ਚੁਣੇ ਗਏ?
ਹਾਂਜੀ, ਮੇਰਾ ਨਾਮ ਸੁਖਜੀਤ ਕੌਰ ਆ, ਪਿੰਡ ਫੁੱਲੇ ਚੱਕ ਤੋਂ। ਹਾਂਜੀ, ਸਾਰਿਆਂ ਦੇ ਸਹਿਯੋਗ ਨਾਲ, ਪਿਆਰ ਨਾਲ ਅੱਜ ਮੈਂ ਸਰਪੰਚ ਬਣੀ ਆ।
ਕਿੰਨਾ ਕੁ ਮਾਣ ਦਿੱਤਾ ਪਿੰਡ ਵਾਸੀਆਂ ਨੇ?
ਬਹੁਤ ਜ਼ਿਆਦਾ ਮਾਣ ਦਿੱਤਾ ਹੈ ਪਿੰਡ ਵਾਸੀਆਂ ਨੇ। ਹਾਂਜੀ।
ਕੀ ਵਿਸ਼ਵਾਸ ਦਿਵਾਉਂਦੇ ਹੋ ਵੀ ਕਿਸ ਤਰੀਕੇ ਨਾਲ ਪਿੰਡ ਦੇ ਵਿਕਾਸ ਕੀਤੇ ਜਾਣਗੇ, ਕਿਹੜੇ ਕਿਹੜੇ ਕੰਮ ਸੋਚ ਕੇ ਰੱਖੇ ਨੇ ਸਰਪੰਚ?
ਪਿੰਡ ਦੀ ਸਹਿਮਤੀ ਦੇ ਨਾਲ ਜੋ ਪਿੰਡ ਵਾਸੀ ਜੋ ਕੰਮ ਰਹਿੰਦੇ ਨੇ, ਉਹ ਕਰਾਂਗੇ। ਹਾਂਜੀ, ਖੁਸ਼ੀ ਬਹੁਤ ਜ਼ਿਆਦੀ ਆ।
ਜ਼ਿਆਦਾ ਪਿੰਡ ਨੇ ਪਿਆਰ ਦਿੱਤਾ ਜੀ।
ਅੱਜ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਮਿਸਿਸ ਜਿਹੜੇ ਆ ਸਰਪੰਚ ਬਣੇ ਨੇ?
ਬਹੁਤ ਬਹੁਤ ਵੀਰ ਜੀ, ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਪਿੰਡ ਦਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ ਵੀ, ਸਾਰੀ ਉਮਰ ਪਿੰਡ ਦਾ ਦੇਣ ਨਹੀਂ ਦੇ ਸਕਦਾ।
ਅੱਜ ਬਹੁਤ ਮਾਣ ਸਤਿਕਾਰ ਦਿੱਤਾ ਪਿੰਡ।
ਬਹੁਤ ਹੈ ਜੀ, ਪਿੰਡ ਵੱਲੋਂ ਬਹੁਤ ਮਾਣ ਮਿਲਿਆ ਜੀ।
ਕੀ ਸੋਚਿਆ ਪਿੰਡ ਦੇ ਵਿਕਾਸ ਵਾਸਤੇ?
ਬਹੁਤ, ਜੋ ਵੀ ਕੰਮ ਜੋ ਪਿੰਡ ਸੌਂਪੇਗਾ ਉਹ ਕਰਾਂਗੇ, ਜੋ ਕੰਮ ਰਹਿੰਦੇ ਉਹ ਸਾਰੇ ਕਰਾਂਗੇ।
ਖੁਸ਼ੀ ਕਿੰਨੀ ਕੁ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਪਿੰਡ ਦਾ ਪਿਆਰ ਹੈ ਸਾਰਾ ਜੀ।
ਮੇਰਾ ਨਾਮ ਤਜਿੰਦਰ ਸਿੰਘ ਹੈ, ਮੈਂ ਪਿੰਡ ਫੁੱਲੇ ਚੱਕ ਦਾ ਵਸਨੀਕ ਹਾਂ। ਅੱਜ ਸਾਡੇ ਪਿੰਡ ਨਗਰ ਪੰਚਾਇਤ ਦੀ ਚੋਣ ਹੋਈ ਜਿਹੜੀ, ਉਹਦੇ ਵਿੱਚ ਅਸੀਂ 72 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਆ। ਅਸੀਂ ਪਿੰਡ ਦੇ ਜੋ ਸਾਨੂੰ ਮਾਣ ਸਤਿਕਾਰ ਦਿੱਤਾ, ਅਸੀਂ ਉੱਤੇ ਖਰੇ ਉਤਰਾਂਗੇ ਤੇ ਜਿਹੜੇ ਪਿੰਡ ਦੇ ਰਹਿੰਦੇ ਕੰਮ ਆ, ਅਸੀਂ ਪੂਰੇ ਕਰਾਂਗੇ। ਤੇ ਅਸੀਂ ਜੋ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਵਿਕਾਸ ਦੀ ਲਹਿਰ ਚਲਾਈ ਆ, ਉਹਦੇ ਵਿੱਚ ਅਸੀਂ ਵੀ ਹਿੱਸਾ ਪਾਵਾਂਗੇ ਤੇ ਆਪਣੇ ਪਿੰਡ ਦਾ ਵੱਧ ਚੜ੍ਹ ਕੇ ਵਿਕਾਸ ਕਰਾਂਗੇ। ਜਿਹੜੇ ਕੰਮ ਰਹਿਣ ਦੇ, ਜਿੱਦਾਂ ਪਾਣੀ ਦਾ ਆਖਿਆ ਹੈ, ਹੋਰ ਗਲੀਆਂ ਨਾਲੀਆਂ ਦਾ, ਜੋ ਵੀ ਜਿਸ ਪੱਖੋਂ ਵੀ ਪਿੰਡ ਪਿਛੜਿਆ, ਅਸੀਂ ਅੱਗੇ ਵੱਧ ਕੇ ਉਹਦਾ ਕੰਮ ਕਰਾਵਾਂਗੇ ਪਿੰਡ ਦਾ। ਤੇ ਅਸੀਂ ਧਾਲੀਵਾਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇਸ ਲਾਇਕ ਸਮਝ ਕੇ ਅਸੀਂ ਸਰਪੰਚੀ ਲਈ ਹੈ। ਤੇ ਇਹਦਾ ਸਿਹਰਾ ਸਾਡੇ ਪਿੰਡ ਨੂੰ ਨਾਲ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਪਿੰਡ ਦਾ ਕੁਝ ਪਹਿਲਾਂ ਵਿਕਾਸ ਕੀਤਾ ਸੀ, ਉਹਨੂੰ ਅਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਤੇ ਗਾਂਹ ਵੀ ਉਹਨਾਂ ਦੇ ਨਾਲ ਜੁੜ ਕੇ ਪਿੰਡ ਦਾ ਵਿਕਾਸ ਕਰਾਂਗੇ। ਤੇ ਅਸੀਂ ਫੇਰ ਇੱਕ ਵਾਰੀ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਧੰਨਵਾਦ ਅਤੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਪਿੰਡ ਦਾ ਮੌਕਾ ਦਿੱਤਾ।